seventy-five hard days, ਡੇ ਸੋਲਾਂ। ਅੱਜ ਸੋਲ੍ਹਵਾਂ ਦਿਨ ਆ ਜੀ ਸਾਡੇ ਘਰ 'ਚ ਸਾਗ ਬਣ ਰਿਹਾ, ਜਦੋਂ ਦੀਆਂ ਸਰਦੀਆਂ ਸ਼ੁਰੂ ਹੋਈਆਂ। ਮੇਰੀ ਸਰਕਾਰ ਨੂੰ ਬੇਨਤੀ ਆ, ਸਾਗ ਤੇ ਸਖਤ ਰੋਕ ਲਾ ਦਿੱਤੀ ਜਾਵੇ। ਇਹਦੀ ਵੈਲਿਡਿਟੀ ਸੱਤ ਦਿਨ ਤੋਂ ਘਟਾ ਕੇ ਦੋ ਦਿਨ ਕੀਤੀ ਜਾਵੇ। ਦੂਜੇ ਦਿਨ ਸਾਗ ਬਣਿਆ ਹੁੰਦਾ ਸਾਡੇ ਘਰੇ। ਸਾਗ ਤੋਂ ਇਲਾਵਾ ਕੋਈ ਸਬਜ਼ੀ ਦਿਖਦੀ ਨਹੀਂ ਇਹਨਾਂ ਨੂੰ। ਸਾਡੀਆਂ ਧੁੰਨੀਆਂ ਹਰੀਆਂ ਹੋ ਗਈਆਂ ਜੀ, ਜੀਭ ਹਰੀ ਹੋ ਗਈ, ਹੁਣ ਅੱਖਾਂ ਰਹਿ ਗਈਆਂ ਬਸ। ਅੱਖਾਂ ਹਰੀਆਂ ਹੋਣਗੀਆਂ, ਪਤਾ ਲੱਗ ਜਾ ਕਰਨਾ ਬੰਦੇ ਨੇ ਸਾਗ ਖਾਧਾ ਜੀ। ਸਭ ਤੋਂ ਪਹਿਲਾਂ ਉਹ ਸਿਆਣਾ ਬੰਦਾ ਲੱਭਿਆ ਜਾਵੇ ਜਿਹਨੇ ਕਿਹਾ ਸੀ ਸਾਗ ਸੱਤ ਦਿਨ ਤੱਕ ਖਰਾਬ ਨਹੀਂ ਹੁੰਦਾ। ਹੁਣ ਤਾਂ ਮੈਨੂੰ ਗਾਣੇ ਵੀ ਅਜੀਬ ਤਰ੍ਹਾਂ ਸੁਣਾਈ ਦਿੰਦੇ ਨੇ, ਚੁੰਨੀ ਮੇਰੀ ਰੰਗ ਦੇ ਲਲਾਰੀਆ ਸਾਗ ਦੀ ਗੁੱਛੀ ਦੇ ਨਾਲ ਦੀ। ਹੁਣ ਤਾਂ ਉਹ ਹਾਲਾਤ ਹੋ ਗਏ ਨੇ, ਸਾਗ ਸਾਗ ਕਰਦੀ ਨਹੀਂ ਮੈਂ ਆਪੇ ਸਾਗ ਹੋਈ, ਪੁੱਛੋ ਨਾ ਮੈਨੂੰ ਕੋਈ ਹੋਰ ਸਬਜ਼ੀ, ਮੈਨੂੰ ਸਾਗ ਲਿਆ ਦਿਓ ਕੋਈ। ਮੇਰੀ ਸਰਕਾਰ ਨੂੰ ਅਪੀਲ ਹੈ ਜੀ, ਸਾਗ ਦੇ ਉੱਤੇ ਕੋਈ ਸਖਤ ਕਾਨੂੰਨ ਬਣਾ ਦਿੱਤਾ ਜਾਵੇ, ਜਿਵੇਂ ਕਾਨੂੰਨ ਹੈ ਜੀ ਬੱਚੇ ਦੋ ਹੀ ਅੱਛੇ, ਗੁੱਛੀ ਇੱਕ ਹੀ ਅੱਛੀ, ਮਤਲਬ ਸਾਗ ਦੀ ਇੱਕ ਗੁੱਛੀ ਤੋਂ ਵੱਧ ਅਵੇਲੇਬਲ ਨਾ ਹੋਵੇ ਤਾਂ ਕਿ ਸਾਗ ਥੋੜਾ ਬਣੇ, ਇੱਕ ਦੋ ਡੰਗ 'ਚ ਨਿਬੜ ਜਾਵੇ। ਸਾਗ ਨੂੰ ਇੰਨਾ ਮਹਿੰਗਾ ਕਰ ਦਿੱਤਾ ਜਾਵੇ ਆਮ ਬੰਦਾ ਅਫੋਰਡ ਹੀ ਨਾ ਕਰ ਪਾਏ। ਇਹ ਕੇਵਲ ਪੰਜ ਸਟਾਰ ਹੋਟਲ 'ਚ ਮਿਲੇ, ਬਹੁਤ ਰੇਅਰ ਕੋਈ ਅਮੀਰ ਬੰਦਾ ਹੀ ਖਰੀਦ ਪਾਵੇ, ਆਮ ਬੰਦੇ ਦੀ ਪਹੁੰਚ ਤੋਂ ਦੂਰ ਹੋ ਜਾਵੇ ਸਾਗ।